ਜੈ ਭਾਰਤ, ਜੈ ਭੀਮ। ਮੈਂ ਭੂਸ਼ਣ ਕੁਮਾਰ, ਪੁੱਤਰ ਸ਼੍ਰੀ ਸਰਦਾਰੀ ਲਾਲ, ਸੀ ਆਰ ਪੀ ਐੱਫ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਨੌਕਰੀ ਕਰਦਾ ਹਾਂ। ਮੈਂ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਦੇਸ਼ ਦੀ ਸੇਵਾ ਵਿੱਚ ਤੈਨਾਤ ਹਾਂ, ਪਰ ਪਿਛਲੇ ਦੋ ਤਿੰਨ ਸਾਲਾਂ ਤੋਂ ਮੇਰੇ ਅਤੇ ਮੇਰੇ ਪਰਿਵਾਰ ਨੂੰ ਮੇਰੇ ਪੜੋਸੀਆਂ ਵੱਲੋਂ, ਜੋ ਕਿ ਪੁਲਿਸ ਅਫਸਰ ਹਨ, ਨਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਹਦਾ ਮੁੱਖ ਕਾਰਨ ਇਹ ਹੈ ਕਿ ਇੱਕ ਮਕਾਨ ਸਾਂਝਾ ਦੋਨਾਂ ਪਾ- ਸਾਨੂੰ ਪਾਰਟੀਆਂ ਨੂੰ ਲੱਗਦਾ ਸੀ। ਮੈਂ ਆਪਣੇ ਸੈਲਫ ਡਿਫੈਂਸ ਵਿੱਚ ਕਿ ਮੇਰੇ ਵਾਈਫ ਜਿਹੜੇ ਘਰ ਵਿੱਚ ਇਕੱਲੇ ਹੁੰਦੇ ਆ, ਕਿ ਰਾਤ ਨੂੰ ਕੋਈ ਅਣਹੋਣੀ ਘਟਨਾ ਨਾ ਹੋ ਜਾਵੇ, ਕਿ ਮੈਂ ਥੋੜੇ ਵਾਜਿਬ ਰੇਟਾਂ ਤੇ ਆਪਣੀ ਕਿਰਤ ਕਮਾਈ ਚੋਂ, ਮਿਹਨਤ ਦੀ ਕਮਾਈ ਚੋਂ ਮੈਂ ਉਹ ਮਕਾਨ ਖਰੀਦ ਲਿਆ। ਉਹ ਮਕਾਨ ਖਰੀਦਣ ਦੇ ਕਰਕੇ ਹੀ ਜਿਹੜਾ ਏ.ਐਸ.ਆਈ ਜਵਿੰਦਰ ਸਿੰਘ ਮੇਰੇ ਤੇ ਰੰਜਿਸ਼ ਰੱਖਣ ਲੱਗ ਪਿਆ, ਕਿਉਂਕਿ ਉਹ ਮਕਾਨ ਉਹ ਵੀ ਲੈਣਾ ਚਾਹੁੰਦਾ ਸੀ, ਉਹਦੇ ਨਾਲ ਵੀ ਜਗ੍ਹਾ ਲੱਗਦੀ ਸੀ ਉਹਦੀ, ਤੇ ਇਸ ਕਰਕੇ ਉਹਨੇ ਮੇਰੇ ਨਾਲ ਅਭੱਦਰ ਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਇੱਕ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦਾ ਹੈ ਤੇ ਮੈਂ ਇੱਕ ਐਸਸੀ ਸਮਾਜ ਨੂੰ ਬਿਲੋਂਗ ਕਰਦਾ।
ਹੋਰ ਸਾਹਿਬ, ਐਸਸੀ ਕਿ ਸਮਾਜ ਨਾਲ ਕਮਜ਼ੋਰ ਨਹੀਂ ਹੈ, ਤੁਸੀਂ ਆਪਣੇ ਕਮਜ਼ੋਰ ਕਿਉਂ ਕਰ ਰਹੇ ਹੋ?
ਸਰ, ਮੈਂ ਐਸਸੀ ਸਮਾਜ ਨੂੰ ਇਸ ਇਹ ਕਰਕੇ ਕਹਿਣਾ ਚਾਹੁੰਦਾ ਵਾਂ ਕਿ ਮੈਂ ਬੜੇ ਦੇ ਦੋ ਸਾਲਾਂ ਤੋਂ ਇਹ ਚੀਜ਼ਾਂ ਕਰਦਾ ਪਿਆ ਵਾਂ। ਮੈਂ ਮੁੱਖ ਮੰਤਰੀ ਸਾਹਿਬ ਤੱਕ ਵੀ ਇਹ ਰਿਕੁਐਸਟਾਂ ਕੀਤੀਆਂ ਨੇ, ਮੇਰੇ ਕੋਲ ਪ੍ਰੂਫ ਪਏ ਹੋਏ ਨੇ, ਮੈਂ ਵੀਡੀਓ ਵੀ ਭੇਜੀਆਂ ਨੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ ਕਿ ਸਾਹਿਬ, ਇਹਦੀ ਇਨਕੁਆਰੀ ਕਿਸੇ ਆਈਪੀਐਸ ਅਫਸਰ ਕੋਲੋਂ ਕਰਵਾਈ ਜਾਵੇ, ਪਰ ਸਰ, ਮਾਰਕ ਹੋ ਕੇ ਚਿੱਠੀ ਥੱਲੇ ਆ ਜਾਂਦੀ ਹੈ ਤੇ ਉਹਨਾਂ ਦੇ ਬਰਾਬਰ ਰੈਂਕ ਦੇ ਜਿਹੜੇ ਅਧਿਕਾਰੀ ਨੇ, ਉਹ ਮੇਰੀ ਕੋਈ ਗੱਲ ਨਹੀਂ ਸੁਣਦੇ। ਉਹ ਹਮੇਸ਼ਾ ਹੀ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ। ਮੈਂ ਵਿਦ ਪ੍ਰੂਫ ਤੁਹਾਨੂੰ ਦੱਸ ਰਿਹਾ ਵਾਂ ਕਿ ਉਸ ਬੰਦੇ ਨੇ ਮੈਨੂੰ ਇੱਥੋਂ ਤੱਕ ਕਹਿੰਦਾ ਹੈ ਕਿ ਮੈਂ ਤੇਰਾ ਪਾਣੀ ਨਹੀਂ ਲੰਘਣ ਦੇਣਾ। ਇਹ ਵਾਲੀ ਗੱਲ ਤਾਂ ਸਰ, ਇਹ ਤਾਂ ਅੰਗਰੇਜ਼ਾਂ ਵੱਲੋਂ ਨਾਲੋਂ ਵੀ ਜ਼ਿਆਦਾ ਅਤਿਆਚਾਰ ਹੋ ਰਿਹਾ ਸ਼ਡਿਊਲ ਕਾਸਟ ਦੇ ਉੱਤੇ। ਇਹ ਤਾਂ ਅੰਗਰੇਜ਼ਾਂ ਟਾਈਮਾਂ ਦੇ ਉੱਤੇ ਇਦਾਂ ਹੁੰਦਾ ਸੀ ਕਿ ਕਿਸੇ ਦਾ ਪਾਣੀ, ਸਰ, ਮੈਂ ਵੀ ਗੌਰਮੈਂਟ ਨੂੰ ਟੈਕਸ ਪੇ ਕਰਦਾ ਵਾਂ, ਮੇਰਾ ਵੀ ਪਾਣੀ ਸਰ ਉਸੇ ਨਾਲੀ ਚੋਂ ਲੰਘੇਗਾ ਜਿੱਥੋਂ ਸਾਰਿਆਂ ਦਾ ਲੰਘਦਾ ਹੈ, ਸਾਰੀ ਗਲੀ ਦਾ ਲੰਘਦਾ ਹੈ। ਪਰ ਇਸ ਚੀਜ਼ ਨੂੰ ਲੈ ਕੇ ਉਹ ਜਿਹੜਾ ਏ.ਐਸ.ਆਈ ਜਵਿੰਦਰ ਸਿੰਘ ਹੈ, ਮੈਨੂੰ ਜਾਤੀ ਸੂਚਕ ਗਾਲਾਂ ਕੱਢਦਾ, ਮੇਰੀ ਘਰ ਦੀ ਨੂੰ ਪਰੇਸ਼ਾਨ ਕੀਤਾ ਜਾਂਦਾ, ਮੇਰੇ ਮਾਪਿਓ ਬਜ਼ੁਰਗ ਨੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਕਦੀ ਕਿਸੇ ਥਾਣੇ 'ਚ ਦਰਖਾਸਤਾਂ ਦਿੱਤੀਆਂ ਜਾਂਦੀਆਂ ਨੇ, ਕਦੀ ਕਿਸੇ ਥਾਣੇ 'ਚ ਸਾਨੂੰ ਬੁਲਾਇਆ ਜਾਂਦਾ। ਮੇਰੇ ਫਾਦਰ ਸਾਹਿਬ ਸੁਪਰ ਸੀਨੀਅਰ ਦੀ ਏਜ ਵਿੱਚ ਹੈਗੇ ਨੇ, ਪਚਾਸੀ ਸਾਲ ਦੀ ਉਮਰ ਨੇ। ਉਹ ਰੋਜ਼ ਦਿਹਾੜੀ ਥਾਣਿਆਂ ਵਿੱਚ ਜਾ ਜਾ ਕੇ ਆਪਣੀਆਂ ਪੇਸ਼ੀਆਂ ਭੁਗਤਦੇ ਨੇ। ਮੈਂ ਸਿਰਫ ਇਹੀ ਪੁੱਛਣਾ ਚਾਹੁੰਦਾ ਵਾਂ ਕਿ ਉਹਨਾਂ ਦਾ ਕੀ ਕਸੂਰ ਹੈ ਕਿ ਇੱਕ ਸਿਰਫ ਉਹਨਾਂ ਨੇ ਇੱਕ ਫੌਜੀ ਬੰਦੇ ਨੂੰ, ਬੱਚੇ ਨੂੰ ਜਨਮ ਦਿੱਤਾ, ਜਿਹੜਾ ਘਰ ਤੋਂ ਬਾਹਰ ਦੇਸ਼ ਦੀ ਰੱਖਿਆ ਕਰਦਾ ਪਿਆ ਹੈ।
ਤੁਸੀਂ ਆਪਣੇ ਗਰੁੱਪ ਨਾਲ ਗੱਲ ਕੀਤੀ ਜੀ ਕਿ ਇਸ ਤਰ੍ਹਾਂ ਦੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ?
ਸਰ, ਮੇਰੇ ਵੱਡੇ ਅਧਿਕਾਰੀਆਂ ਦੇ ਨੌਲੇਜ ਵਿੱਚ ਇਹ ਸਾਰੀ ਗੱਲਾਂ, ਗ੍ਰਹਿ ਮੰਤਰਾਲੇ ਤੱਕ ਇਹ ਗੱਲ ਪਹੁੰਚ ਚੁੱਕੀ ਹੈ। ਹੁਣ ਮੇਰੇ ਵੱਡੇ ਅਧਿਕਾਰੀ ਜਿਹੜੇ ਹੈਗੇ ਨੇ, ਵੱਡੇ ਪੁਲਿਸ ਅਫਸਰਾਂ ਦੇ ਸੰਪਰਕ ਵਿੱਚ ਹੈਗੇ ਨੇ ਸਰ, ਉਹਦੇ ਕਾਰਨ ਹੀ ਇਹ ਇੱਕ ਪਰਚਾ ਦਰਜ ਕੀਤਾ ਗਿਆ। ਪਰ ਸਰ, ਜਿਹੜੇ ਵੱਡੇ ਅਧਿਕਾਰੀ ਅੰਮ੍ਰਿਤਸਰ ਪੁਲਿਸ ਦੇ ਹੈਗੇ ਨੇ ਸਰ, ਉਹ ਬਹੁਤ ਅੱਛਾ ਵਿਵਹਾਰ ਕਰਦੇ ਨੇ, ਪਰ ਜਦੋਂ ਇਨਕੁਆਰੀ ਥੱਲੇ ਲੈਵਲ ਤੱਕ ਆ ਜਾਂਦੀ ਹੈ, ਜਿਹੜੇ ਉਹਨਾਂ ਦੇ ਬਰਾਬਰ ਰੈਂਕ ਦੇ ਏ.ਐਸ.ਆਈ ਨੇ, ਥਾਣੇਦਾਰ ਨੇ, ਕੁਲੀਗਸ ਨੇ ਉਹਨਾਂ ਦੇ ਸਰ, ਫਿਰ ਉਹ ਜਿਹੜਾ ਵਾ ਉਹ ਸਰ ਗੁੰਮਰਾਹ ਕਰਦੇ ਨੇ ਸਰ ਵੱਡੇ ਅਧਿਕਾਰੀਆਂ ਨੂੰ। ਸਰ, ਮੇਰੇ ਖਿਲਾਫ ਹੀ ਗਲਤ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ।
ਤੁਸੀਂ ਚਾਹੁੰਦੇ ਹੋ ਕਿ ਕੋਈ ਆਈਪੀਐਸ ਅਧਿਕਾਰੀ ਇਹਦੀ ਇਨਕੁਆਇਰੀ ਕਰੇ?
ਸਰ, ਮੈਂ ਚਾਹੁੰਦਾ ਵਾਂ ਕਿ ਇਹਦੀ ਕੋਈ ਅਧਿਕਾਰੀ ਇੱਕ ਆਈਪੀਐਸ ਅਫਸਰ ਕੋ ਕਰਾਈ ਜਾਵੇ, ਨਾ ਕਿ ਥੱਲੇ ਵਾਲਿਆਂ ਕੋ। ਸਰ, ਇਹ ਇੱਕ ਕੋਈ ਛੋਟਾ ਮਸਲਾ ਨਹੀਂ ਹੈਗਾ ਸਰ, ਇਹ ਇੱਕ ਡਿਫੈਂਸ ਦਾ ਮਸਲਾ ਹੈ ਸਰ। ਇੱਕ ਡਿਫੈਂਸ ਪਰਸਨ ਦੇ ਉੱਤੇ ਹਮਲਾ ਹੋਇਆ, ਇੱਕ ਹਿੰਦੁਸਤਾਨ ਦੇ ਡਿਫੈਂਸ ਤੇ ਹਮਲਾ ਹੋਇਆ ਸਰ। ਮੈਂ ਉ- ਉਸ ਟਾਈਮ ਦੇ ਉੱਤੇ ਇੱਕ ਵਾਰੀ ਹਮਲਾ ਨਹੀਂ ਹੋਇਆ ਇਹ ਸਰ, ਇੱਕ ਵਾਰੀ ਪਹਿਲੇ ਵੀ ਹੋਇਆ। ਮੈਂ ਤੁਹਾਨੂੰ ਵੀਡੀਓ ਪ੍ਰੋਵਾਈਡ ਕਰਵਾ ਦਾਂਗਾ। ਉਸ ਵੇਲੇ ਵੀ ਸਰ ਥਾਣੇ ਦੇ ਵਿੱਚ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ ਸਰ, ਮੇਰੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਉਹਦੇ ਪਰਿਵਾਰ ਵੱਲੋਂ, ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾ ਦੇਵਾਂਗਾ ਕਿ ਜਿਹੜੇ ਆਈਓ ਅਫਸਰ ਨੂੰ ਜਦੋਂ ਮੈਂ ਇਹ ਚੀਜ਼ਾਂ ਦਸੀਆਂ ਤੇ ਆਈਓ ਅਫਸਰ ਕਹਿੰਦਾ, ਮੈਂ ਦੋਨਾਂ ਨੂੰ ਸੱਤ ਇਕਵੰਜਾ ਲਾ ਕੇ ਅੰਦਰ ਕਰੂੰਗਾ। ਮੈਂ ਬੋਲਿਆ, ਸਰ ਮੈਂ ਕੀ ਬੋਲ, ਮੈਂ ਤਾਂ ਕੁਝ ਬੋਲ ਹੀ ਨਹੀਂ ਰਿਹਾ। ਪਰ ਕਹਿੰਦੇ, ਸਾਨੂੰ ਨਹੀਂ ਪਤਾ, ਅਸੀਂ ਆਪਣੇ ਪੁਲਿਸ ਅਫਸਰ ਦੇ ਉੱਤੇ ਇਕੱਲੇ ਤੇ ਕਾਰਵਾਈ ਨਹੀਂ ਕਰ ਸਕਦੇ।
ਘਰ 'ਚ ਡਰ ਦਾ ਮਾਹੌਲ ਹੈਗਾ?
ਸਰ, ਡਰ ਦਾ ਮਾਹੌਲ ਸਰ, ਮੇਰੇ ਛੋਟੇ ਛੋਟੇ ਬੱਚੇ ਆ ਸਰ, ਇੱਕ ਪੰਜ ਸਾਲ ਦੀ ਕੁੜੀ ਆ, ਇੱਕ ਅੱਠ ਸਾਲ ਦਾ ਬੱਚਾ ਹੈ। ਸਰ, ਮੈਂ ਡਿਊਟੀ ਤੇ ਚਲੇ ਜਾਂਦਾ ਵਾਂ, ਡਿਊਟੀ ਤੇ ਜਾ ਕੇ ਜਦੋਂ ਮੈਂ ਘਰ ਫੋਨ ਕਰਦਾ, ਕਹਿੰਦੇ, ਪਾਪਾ ਅੱਜ ਸਾਨੂੰ ਫੇਰ ਮੰਮਾ ਰੋਂਦੇ ਸੀ, ਅੱਜ ਫੇਰ ਮੰਮਾ ਨੂੰ ਉਹਨਾਂ ਨੇ ਕੁਝ ਬੋਲਿਆ। ਸਰ, ਉਹਦਾ ਜਿਹੜਾ ਮੁੰਡਾ ਹੈ ਰਣਜੀਤ ਸਿੰਘ ਹੈ, ਜਿਹੜਾ ਇੱਕ ਉਹਨਾਂ ਦਾ ਬ੍ਰਦਰ ਇਨ ਲਾਅ ਹੈ ਸਰ ਬਲਜਿੰਦਰ ਸਿੰਘ ਹੈ ਸਰ, ਉਹ ਜਦੋਂ ਵੀ ਆਂਦੇ ਜਾਂਦੇ ਆ ਸਰ, ਇਦਾਂ ਦੀਆਂ ਟਿਚਕਰਬਾਜ਼ੀਆਂ ਕਰਦੇ ਆ ਜਿਹੜੀਆਂ ਕਿ ਸ਼ਬਦ ਮੈਂ ਮੀਡੀਆ ਦੇ ਸਾਹਮਣੇ ਦੱਸ ਨਹੀਂ ਸਕਦਾ ਕਿ ਜਿੱਦਾਂ ਦੀਆਂ ਉਹ ਸਾਨੂੰ ਸ਼ਬਦ ਬੋਲੇ ਜਾਂਦੇ ਆ ਕਿ
ਲੱਗਦਾ ਕਿ ਇੱਕ ਬੰਨੇ ਸਰਹੱਦ ਦੀ ਰੱਖਿਆ ਕਰਨੀ ਤੇ ਇੱਕ ਬੰਨੇ ਆਪਣੇ ਘਰ ਦੀ ਰੱਖਿਆ ਕਰਨੀ ਹੈ।
ਸਰ, ਮੈਂ ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਮੈਂ ਟੋਟਲੀ ਇਸ ਟਾਈਮ ਦੇ ਉੱਤੇ ਸਰ ਬਹੁਤ ਜ਼ਿਆਦਾ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਪਰੇਸ਼ਾਨ ਚੱਲਦਾ ਪਿਆ ਵਾਂ ਸਰ। ਮੈਂ ਸਰਹੱਦ ਦੀ ਰੱਖਿਆ ਅੱਜ ਤੱਕ ਕੀਤੀ ਹੈ, ਜਿਹਦੇ ਕਰਕੇ ਸਰ ਮੈਨੂੰ ਭਾਰਤ ਸਰਕਾਰ ਵੱਲੋਂ ਇੱਕ ਮੈਡਲ ਵੀ ਮਿਲਿਆ ਵਾ। ਪਰ ਸਰ, ਇੱਕ ਮੈਡਲ ਮੈਨੂੰ ਹੋਰ ਇਹਨਾਂ ਨੇ ਦਿੱਤਾ ਵਾ, ਜਿਹੜਾ ਭਾਰਤ ਸਰਕਾਰ ਨੇ ਮੈਨੂੰ ਆਂਤਰਿਕ ਸੁਰੱਖਿਆ ਪਦਕ ਵੀ ਦਿੱਤਾ ਵਾ, ਜਿਹਦੀ ਮੈਂ ਸੇਵਾ ਕਰਦਾ ਵਾਂ। ਪਰ ਸਰ, ਇੱਕ ਪਦਕ ਮੈਨੂੰ ਹੋਰ ਮਿਲਿਆ ਕਿ ਜਿਹੜਾ ਮੈਨੂੰ ਪੰਜਾਬ ਪੁਲਿਸ ਦੇ ਅਫਸਰਾਂ ਵੱਲੋਂ ਨਜਾਇਜ਼ ਤੌਰ ਤੇ ਕੁੱਟਿਆ ਗਿਆ ਸਰ। ਸਰ, ਉਹ ਵੀ ਵਰਦੀ ਪਾ ਕੇ ਸਰ, ਵਿਦ ਯੂਨੀਫਾਰਮ ਦੇ ਵਿੱਚ। ਤੇ ਜਿਹੜੀ ਸਰ ਟੋਟਲ ਜਿਹੜੀ ਇਹ ਵੀਡੀਓ ਹੈ ਸਰ, ਪੂਰੇ ਆਲ ਇੰਡੀਆ ਦੇ ਵਿੱਚ ਇਹ ਹੁੰਦਨ ਕਿ ਮੁੱਖ ਮੰਤਰੀ ਸਾਹਿਬ ਕੋ, ਪ੍ਰਧਾਨ ਮੰਤਰੀ ਸਾਹਿਬ ਕੋ, ਮਾਨਨੀय ਗ੍ਰਹਿ ਮੰਤਰੀ ਸਾਹਿਬ ਕੋ ਵੀ ਚਲੇ ਗਈ ਹੈ ਇਹ ਨੌਲੇਜ ਸਰ। ਹੁਣ ਇਹ M H A, Ministry of Home Affair ਦੇ ਵਿੱਚ ਹੈ ਸਰ ਇਹ ਸਾਰੀ ਗੱਲ। ਸਰ, ਉਹ ਵੱਡੇ ਅਫਸਰਾਂ ਨਾਲ ਸੰਪਰਕ ਦੇ ਵਿੱਚ ਹੈਗੇ ਨੇ ਸਰ, ਮੈਨੂੰ ਇਨਸਾਫ ਮਿਲੇਗਾ ਸਰ।
ਸਰ, ਤੁਹਾਨੂੰ ਲੱਗਦਾ ਕਿ ਅੱਜ ਦੇ ਟਾਈਮ ਤੇ ਬੜੇ ਯੂਥ ਵੀ ਏਦਾਂ ਦਾ ਹੋਣਾ ਹੈ ਜੋ ਅੱਗੇ ਜਾ ਕੇ ਆਪਣਾ ਕਰੀਅਰ ਇੱਕ ਆਰਮੀ ਦੇ ਵਿੱਚ ਵੇਖਦੇ ਹੋਣੇ ਹੈ? ਬੜੇ ਬੱਚੇ ਸੋਚਦੇ ਹੋਣੇ ਕਿ ਆਪਾਂ ਵੱਡੇ ਹੋਵਾਂਗੇ, ਆਪਾਂ ਇੰਡੀਅਨ ਆਰਮੀ 'ਚ ਜਾਵਾਂਗੇ, ਫੌਜ ਦੇ ਵਿੱਚ ਜਾਵਾਂਗੇ, ਦੇਸ਼ ਦੇ ਲਈ ਕੁਝ ਕਰਾਂਗੇ। ਤੇ ਏਦਾਂ ਦੇ ਜਦੋਂ ਕੇਸ ਸਾਹਮਣੇ ਆਉਂਦੇ, ਉਹ ਬੱਚਿਆਂ ਦੇ ਦਿਲ ਦੇ ਵਿੱਚ ਵੀ ਕੋਈ ਨਾ ਕੋਈ ਅਸਰ ਜ਼ਰੂਰ ਹੁੰਦਾ ਉਸ ਚੀਜ਼ ਨੂੰ ਵੇਖਦੇ ਹੋਏ।
ਨਹੀਂ, ਸਾਰਾ ਸਾਰੇ ਜਗ੍ਹਾ ਤਾਂ ਇੱਕੋ ਜੀ ਐਡਮਿਨਿਸਟ੍ਰੇਸ਼ਨ ਨਹੀਂ ਹੁੰਦੀ ਨਾ, ਹਰ ਇੱਕ ਜਗ੍ਹਾ ਦੀ ਐਡਮਿਨਿਸਟ੍ਰੇਸ਼ਨ ਦਾ ਫਰਕ ਹੁੰਦਾ ਹੈ। ਕਈ ਜਿੱਦਾਂ ਹੁਣ ਮੈਂ ਕੱਲ ਸਿਵਲ ਸਰਜਨ ਸਾਹਿਬ ਕੋਲ ਗਿਆ ਸੀ, ਸਿਵਲ ਸਰਜਨ ਸਾਹਿਬ ਨੂੰ ਮੈਂ ਦੱਸਿਆ, ਜਦੋਂ ਮੈਂ ਪ੍ਰੂਫ ਦਿਖਾਏ ਕਿ ਜਿਹੜੀ ਇਹ ਝੂਠੀ ਐਮ ਐਲ ਆਰ ਮੇਰੇ ਤੇ ਕਟਾਈ ਗਈ ਹੈ, ਇਹ ਦੇਖੋ ਮੈਡਮ ਜੀ, ਇਹ ਜਿਹੜਾ ਬੰਦਾ ਐਮ ਐਲ ਆਰ ਜਿਹੜਾ ਐਮ ਐਲ ਆਰ ਕਟਾ ਰਿਹਾ ਏ, ਇਹ ਬੰਦਾ ਇਸ ਟਾਈਮ ਦੇ ਉੱਤੇ ਬਿਲਕੁਲ ਦੋਵੇਂ ਹੱਥਾਂ ਨਾਲ ਠੀਕ ਹੈਗਾ ਏ। ਤੇ ਪਰ ਮੈਡਮ ਨੇ ਮੇਰੇ ਬਹੁਤ ਅੱਛੇ ਨਾਲ ਗੱਲ ਸੁਣੀ। ਉਹਨਾਂ ਨੇ ਤੁਰੰਤ ਇਸ ਤੇ ਕਾਰਵਾਈ ਕਰਦਿਆਂ ਹੋਇਆ ਐਸਐਮਓ ਸਿਵਲ ਹਸਪੀਟਲ ਨੂੰ ਤੁਰੰਤ ਕਾਰਵਾਈ ਕਰਕੇ ਉਹਨਾਂ ਦੀ ਐਮਐਲਆਰ ਨੂੰ ਰੋਕਣ ਵਾਸਤੇ ਆਦੇਸ਼ ਵੀ ਦਿੱਤੇ ਆ, ਜਿਹਦਾ ਤੁਹਾਨੂੰ ਰਿਜ਼ਲਟ ਅਗਲੇ ਕੁਝ ਦਿਨਾਂ ਦੇ ਵਿੱਚ ਲਿਖਤੀ ਦੇ ਵਿੱਚ ਆ ਜਾਏਗਾ। ਲੇਕਿਨ ਵਰਬਲੀ ਉਹਨਾਂ ਨੇ ਮੈਨੂੰ ਬਹੁਤ ਵਧੀਆ ਮੇਰੀ ਹੈਲਪ ਕੀਤੀ ਆ। ਖੁਦ ਜਿਹੜੇ ਅਸਿਸਟੈਂਟ ਸਿਵਲ ਸਰਜਨ ਮੈਡਮ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਾਡੇ ਲਈ ਦੇਸ਼ ਦੀ ਰੱਖਿਆ ਕਰਦੇ ਹੋ, ਅਸੀਂ ਤੁਹਾਡੇ ਨਾਲ ਇਨਸਾਫ ਕਰਾਂਗੇ, ਕੋਈ ਤੁਹਾਡੇ ਨਾਲ ਨਾ ਇਨਸਾਫੀ ਨਹੀਂ ਹੋਊਗੀ।
ਸਰ, ਮੈਂ ਇਹ ਪੁੱਛਣਾ ਚਾਹੁੰਦੀ ਕਿ ਜਿਹੜੇ ਮੇਨ ਯੁਵਾ ਪੀੜ੍ਹੀ ਹੈ, ਯੂਥ ਹੈ, ਜੋ ਆਪਣਾ ਕਰੀਅਰ ਇਸ ਚੀਜ਼ ਦੇ ਵਿੱਚ ਵੇਖ ਰਹੀ।
ਪਹਿਲ ਦੇ ਆਧਾਰ ਤੇ ਕਾਰਵਾਈ ਹੋਣੀ।
ਆ ਰਹੇ ਹੋ, ਕੀ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਸੀਪੀ ਨੂੰ ਵਾਪਸ ਦੇਣ ਦੀ ਜ਼ਰੂਰਤ ਹੈ, ਤਾਂ ਹੀ ਤੁਹਾਡਾ ਜਿਹੜਾ ਸੁਣਵਾਈ ਹੋ ਸਕਦੀ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਬਹੁਤ ਜ਼ਿਆਦਾ ਪ੍ਰੇਜ਼ ਹੋਇਆ ਜਦੋਂ ਤੁਹਾਨੂੰ ਮਿਲਿਆ, ਕੀ ਲੱਗਦਾ ਕਿ ਤੁਸੀਂ ਵਾਪਸ ਕਰੋਗੇ ਤਾਂ ਹੀ ਸੁਣਵਾਈ ਹੋ ਸਕਦੀ ਹੈ ਕਿਸੇ ਜਗ੍ਹਾ ਤੇ? ਕਿਉਂਕਿ ਤੁਸੀਂ ਤਾਂ ਦੇਸ਼ ਵਾਸਤੇ ਆਪਣਾ ਸਭ ਸਮਾਂ ਦੇ ਦਿੱਤਾ, ਲੱਗਦਾ ਦੇਸ਼ ਤੁਹਾਡੇ ਵਾਸਤੇ ਕੁਝ ਕਰ ਪਾਵੇਗਾ?
ਨਹੀਂ ਸਰ, ਸੀਪੀ ਸਾਹਿਬ ਨੂੰ ਮੈਂ ਦੋ ਤਿੰਨ ਵਾਰੀ ਮਿਲਿਆ ਇਸ ਦੇ ਰਿਗਾਰਡਿੰਗ। ਸੀਪੀ ਸਾਹਿਬ ਸਰ ਬਹੁਤ ਵਧੀਆ ਮੈਨੂੰ ਰਿਸੀਵ ਕਰ ਕੀਤਾ ਉਹਨਾਂ ਨੇ, ਬਹੁਤ ਵਧੀਆ ਮੇਰੀ ਗੱਲ ਸੁਣੀ ਸਰ ਉਹਨਾਂ ਨੇ। ਸਰ, ਜਿਹੜੇ ਆਲਾ ਅਧਿਕਾਰੀ ਨੇ ਪੰਜਾਬ ਪੁਲਿਸ ਦੇ ਸਰ, ਉਹ ਬਹੁ- ਇੱਥੋਂ ਦੇ ਅੰਮ੍ਰਿਤਸਰ ਦੇ ਸਰ, ਉਹ ਬਹੁਤ ਵਧੀਆ ਇੱਕ ਜਵਾਨ ਨੂੰ ਸਰ ਗੱਲ ਸੁਣਦੇ ਨੇ। ਪਰ ਸਰ ਉਹ ਵੀ ਉਹਨਾਂ ਦਾ ਸ਼ਡਿਊਲ ਬਿਜ਼ੀ ਹੋਣ ਕਰਕੇ ਜਿਹੜੀ ਇਨਕੁਆਰੀ ਹੈ ਸਰ, ਉਹ ਥੱਲੇ ਥਾਣੇ ਵਿੱਚ ਆ ਜਾਂਦੀ ਹੈ। ਤੇ ਸਰ ਜਿਹੜੇ ਥੱਲੇ ਥਾਣੇ ਵਿੱਚ ਜਦੋਂ ਇਨਕੁਆਰੀ ਹੋ ਜਾਂਦੀ ਹੈ, ਜਦੋਂ ਬਰਾਬਰ ਰੈਂਕ ਦੇ ਬੰਦਿਆਂ ਦੇ ਖਿਲਾਫ ਕੋਈ ਇਨਕੁਆਰੀ ਕਰਦਾ ਹੈ, ਤੇ ਸਰ ਜਿਹੜੇ ਦੋਸ਼ੀ ਨੇ ਉਹ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਸੇ ਅੰਮ੍ਰਿਤਸਰ ਸਿਟੀ ਦੇ ਵਿੱਚ ਹੀ ਪੋਸਟਡ ਨੇ।
ਕਿਉਂਕਿ ਖਿਡਾਰੀ ਵੀ ਇਸ ਤਰ੍ਹਾਂ ਹੀ ਆਏ ਸੀ ਕਿ ਜਦੋਂ ਉਹਨਾਂ ਦੇ ਉੱਤੇ ਬਹੁਤ ਸਾਰੇ ਜਾਨਲੇਵਾ ਹਮਲੇ ਹੋਏ ਸੀ, ਉਹਨਾਂ ਨੇ ਬਾਅਦ ਵਿੱਚ ਮੈਡਲ ਜਿਹੜੇ ਵਾਪਸ ਦਿੱਤੇ, ਤਾਂ ਉਹਨਾਂ ਦੀ ਸੁਣਵਾਈ ਸ਼ੁਰੂ ਹੋਈ। ਮੈਂ ਤੁਹਾਨੂੰ ਤੁਹਾਨੂੰ ਇਹ ਚੀਜ਼ ਪੁੱਛਣੀ।
ਦੇਖੋ ਜੀ, ਮੈਂ ਬੇਨਤੀ ਕਰਦਾ, ਜਿਹੜਾ ਮੈਡਲ ਆ ਉਹ ਤੁਹਾਨੂੰ ਰਾਸ਼ਟਰਪਤੀ ਦਿੰਦਾ ਆ। ਆਪਾਂ ਸੀਪੀ ਸਾਹਿਬ ਨੂੰ ਕਿਉਂ ਵਾਪਸ ਕਰਾਂਗੇ? ਆਪਾਂ ਸੀਪੀ ਸਾਹਿਬ ਦੇ ਬੂਹੇ ਅੱਗੇ ਬੈਠਾਂਗੇ? ਉਹ ਸੀਪੀ ਸਾਹਿਬ ਦੇ
ਲੇਕਿਨ ਲੱਗਦਾ ਨਹੀਂ ਮਨੀ ਜੀ, ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨਾ, ਇੱਕ ਬੰਨੇ ਦੇਸ਼ ਦੀ ਸੁਰੱਖਿਆ ਕਰ ਰਹੇ ਨੇ, ਇੱਕ ਬੰਨੇ ਆਪਣਾ ਘਰ ਦੀ ਸੁਰੱਖਿਆ ਨਹੀਂ ਹੋ ਪਾ ਰਹੀ। ਤੁਹਾਨੂੰ ਲੱਗਦਾ ਨਹੀਂ ਕਿ ਮੈਡਲਾਂ ਤੋਂ ਉੱਪਰ ਆਪਣੇ ਪਰਿਵਾਰ ਵੀ ਹੈਗਾ ਹੈ?
ਹਾਂਜੀ ਹਾਂਜੀ ਉਹ ਅਸਲ ਦੇ ਵਿੱਚ ਪਰਿਵਾਰ ਦਾ ਜਿਹੜਾ ਇਹਨਾਂ ਨੂੰ ਪਿਆਰ ਵੀ ਪ੍ਰੋਪਰ ਤਰੀਕੇ ਨਾਲ ਫੌਜੀ ਪਰਿਵਾਰ ਨੂੰ ਨਹੀਂ ਮਿਲ ਪਾਉਂਦਾ। ਜੇ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੈਗੇ ਤੇ ਇਕੱਤੀ ਤੋਂ ਬੱਤੀ ਦਿਨ ਇਹਨਾਂ ਨੂੰ ਜਿਹੜੇ ਪਰਿਵਾਰ ਦੇ ਨਾਲ ਰਹਿਣ ਨੂੰ ਦਿੱਤਾ ਜਾਂਦਾ, ਬਾਕੀ ਦਿਨ ਇਹ ਸਾਰੇ ਦੇਸ਼ ਨੂੰ ਦਿੰਦੇ ਆ। ਇਹ ਤੇ ਸੀਪੀ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਨਾ ਕਿ ਹੁਣ ਭਾਈ ਸਾਹਿਬ, ਉਸਨੇ ਮੈਡਲ ਵੀ ਦਿਖਾ ਦਿੱਤਾ ਕਿ ਦੇਸ਼ ਦੀ ਰੱਖਿਆ ਲਈ ਮੈਨੂੰ ਇਹ ਮੈਡਲ ਵੀ ਮਿਲਿਆ ਆ, ਲੇਕਿਨ ਹੁਣ ਤੁਸੀਂ ਜਿਹੜਾ ਦੂਸਰਾ ਮੈਡਲ ਜਿਹੜਾ ਪੰਜਾਬ ਪੁਲਿਸ ਨੇ ਇਹਨਾਂ ਨੂੰ ਦਿੱਤਾ ਆ, ਜਿਹੜਾ ਚਪੇੜਾਂ ਮਾਰ ਕੇ ਉਹ ਵਿਚਾਰੇ ਕਹਿ ਰਹੇ ਕਿ ਮੈਨੂੰ ਉਹ ਵੀ ਮੈਡਲ ਇਹਨਾਂ ਨੇ ਪੁਰਸਕਾਰ ਕੀਤਾ ਵਾ, ਉਸ ਉਸ ਦਾ ਹੁਣ ਤੁਸੀਂ ਕੀ ਕਰਦੇ ਹੋ? ਤੁਸੀਂ ਉਸ ਤੇ ਕੀ ਐਕਸ਼ਨ ਲੈਂਦੇ ਹੋ? ਮਿੰਟ ਦੇ ਵਿੱਚ ਲੱਗਣਾ ਚਾਹੀਦਾ। ਮੇਰੇ ਹਿਸਾਬ ਨਾਲ ਸੀਪੀ ਸਾਹਿਬ ਨੂੰ ਅੱਧਾ ਘੰਟਾ ਨਹੀਂ ਲੱਗਣਾ ਚਾਹੀਦਾ, ਕਾਰਵਾਈ ਕਰਕੇ ਉਸ ਬੰਦੇ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ, ਤਾਂ ਜੋ ਉਹਨੂੰ ਵੀ ਪਤਾ ਲੱਗ ਸਕੇ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਹਾਂ ਜੀ, ਫੌਜੀ ਪਰਿਵਾਰ ਜਿਹੜੇ ਸਰਹੱਦ ਦੇ ਉੱਤੇ ਜਿਹੜੀ ਆ ਅ, ਸਾਡੇ ਅ, ਪਰਿਵਾਰਾਂ ਜਿਹੜਾ। ਧੰਨਵਾਦ, ਇੱਕ ਸ਼ੋਰਟ ਜਿਹੇ ਟਾਈਮ ਦੇ ਉੱਤੇ ਤੁਸੀਂ ਸਾਡੀ ਆਵਾਜ਼ ਸੁਣਨ ਲਈ ਆਉਂਦੇ ਹੋ। ਭਾਈਚਾਰੇ ਦੀ ਆਵਾਜ਼ ਹਮੇਸ਼ਾ ਤੁਹਾਡੇ ਚੈਨਲਾਂ ਤੋਂ, ਮਾਧਿਅਮ ਤੋਂ ਅੱਗੇ ਨਿਕਲਦੀ ਆ ਤੇ ਹੁਣ ਭਾਈਚਾਰੇ ਦੇ ਵਿੱਚ ਸੁਧਾਰ ਵੀ ਬਹੁਤ ਲੈਵਲ ਦਾ ਆ ਰਿਹਾ, ਲੇਕਿਨ ਕਿਤੇ ਨਾ ਕਿਤੇ ਕੀ ਹੋ ਰਿਹਾ, ਕਿਤੇ ਨਾ ਕਿਤੇ ਜਿੱਥੇ ਸਾਡੇ ਭਾਈਚਾਰੇ ਦੇ ਲੋਕ ਆ ਜਿਹੜੇ ਚੰਗੀਆਂ ਸੀਟਾਂ ਤੇ ਬੈਠੇ ਆ, ਜਿਹੜੇ ਚੰਗੇ ਪਰਿਵਾਰ ਦੇ ਲੋਕ ਆ, ਜਾਂ ਕੋਈ ਫੌਜੀ ਪਰਿਵਾਰ ਆ ਜਾਂ ਕੋਈ ਸਿੰਗਰ ਹੈਗਾ, ਉਹਨਾਂ ਨਾਲ ਜਾਤੀ ਸੂਚਕ ਦੀਆਂ ਜਿਹੜੀਆਂ ਅਟਰੋਸਿਟੀਜ਼ ਆ ਜਿਹੜੀਆਂ ਸ਼ਾਇਦ ਗੁਰੂ ਨਗਰੀ ਦੇ ਵਿੱਚ ਬੰਦ ਨਹੀਂ ਹੋ ਰਹੀਆਂ। ਹੁਣ ਤਾਜ਼ਾ ਮਾਮਲਾ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਆ, ਕਿਸੇ ਅਹ, ਮੁਲਾਜ਼ਮ ਭਰਾ ਵੱਲੋਂ ਕੀਤੀ ਜਾਂਦੀ ਆ, ਫ- ਪੁਲਿਸ ਮੁਲਾਜ਼ਮ ਵੱਲੋਂ, ਲੇਕਿਨ ਉਹ ਉਸ ਮੀਡੀਆ ਦਾ ਰੀਜ਼ਨ ਕੀ ਹੈਗਾ ਸੀ? ਉਹਦੇ ਪਿੱਛੇ ਰੀਜ਼ਨ ਹੈਗਾ ਸੀ ਕਿ ਜਿਹੜਾ ਫੌਜੀ ਭਰਾ ਸੀ, ਉਹ ਰਵਿਦਾਸ ਭਾਈਚਾਰੇ ਤੋਂ ਬਿਲੋਂਗ ਆ, ਐਸਸੀ ਭਾਈਚਾਰੇ ਦਾ ਲੜਕਾ ਆ, ਜਿਹੜਾ ਕਿ ਵਧੀਆ ਪੜ੍ਹ ਲਿਖ ਕੇ ਆਪਣੇ ਸਰਹੱਦ ਨੂੰ, ਆਪਣੇ ਦੇਸ਼ ਨੂੰ ਜਿਹੜੀ ਆ ਕਿ ਸੁਵਿਧਾਵਾਂ ਦੇ ਰਿਹਾ। ਤੇ ਲਾਇਨ ਹਮੇਸ਼ਾ ਫੌਜੀ ਭਰਾਵਾਂ ਦੀ ਕੋਸ਼ਿਸ਼ ਹੁੰਦੀ ਆ ਕਿ ਜਿਹੜਾ ਕਿ ਸਰਹੱਦ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖਿਆ ਜਾਵੇ। ਲੇਕਿਨ ਜਦੋਂ ਛੁੱਟੀ ਤੇ ਆਂਦਾ ਆ, ਤੇ ਜੇ ਜਦੋਂ ਉਹ ਛੁੱਟੀ ਤੇ ਆਂਦਾ ਤੇ ਉਹਦਾ ਨਾਲ ਦਾ ਗੁਆਂਢੀ ਜਿਹੜਾ ਪੁਲਿਸ ਮੁਲਾਜ਼ਮ ਹੈਗਾ, ਉਹਨੂੰ ਹਰ ਵਾਰੀ ਛੇੜਖਾਨੀਆਂ ਕਰਨਾ, ਕਿਤੇ ਟਿਚਕਰਬਾਜ਼ੀ ਕਰਨਾ, ਜਾਤੀ ਸੂਚਕ ਵਰਡਸ ਬੋਲਣਾ ਤੇ ਉਹਨਾਂ ਨੂੰ ਮਤਲਬ ਕਿ ਐਟਰੋਸਿਟੀ ਐਸੀ ਪੈਦਾ ਕਰਨੀ ਕਿ ਉਹਨਾਂ ਜਾਣ ਬੁੱਝ ਕੇ ਲੜਨ ਦੀ ਕੋਸ਼ਿਸ਼ ਕਰਨੀ। ਇੱਕੀ ਤਰੀਕ ਦਾ ਮਾਮਲਾ ਹੈਗਾ, ਗਿਆਰਾਂ ਗਿਆਰਾਂ ਵਜੇ ਕੇ ਅਠਾਰਾਂ ਮਿੰਟ ਦਾ ਮਾਮਲਾ ਹੈਗਾ, ਜਦੋਂ ਭਰਾ ਦੇ ਗਲੇ ਦੀ ਮਤਲਬ ਕਿ ਉਹ ਮੁਲਾਜ਼ਮ ਵੱਲੋਂ ਭਰਾ ਦੇ ਉੱਤੇ ਗਲ ਪਿਆ ਦਿੱਤਾ ਜਾਂਦਾ, ਜਦ ਕਿ ਮੁਲਾਜ਼ਮ ਆਪਣੀ ਵਰਦੀ ਦੇ ਵਿੱਚ ਹੁੰਦਾ ਹੈ, ਉਹ ਵਿਚਾਰਾ ਵਰਦੀ ਦੇ ਡਰ ਦੇ ਨਾਲ ਹੀ ਅੱਗੋਂ ਕੋਈ ਐਕਸ਼ਨ ਨਹੀਂ ਲੈ ਪਾਉਂਦਾ। ਜੇ ਲੇਕਿਨ ਜਦੋਂ ਥਾਣੇ ਦੇ ਵਿੱਚ ਜਾਂਦੇ ਆ ਤੇ ਥਾਣੇਦਾਰ ਕਹਿੰਦੇ ਆ ਕਿ ਭਾਈ ਸਾਹਿਬ, ਮੁਲਾਜ਼ਮ ਦੀ ਵਰਦੀ ਫਟੀ ਆ।
ਕਿਹੜੇ ਥਾਣੇ ਦਾ ਮਾਮਲਾ ਜੀ?
ਦੇਖੋ ਜੀ, ਇਹ ਥਾਣਾ ਗੇਟ ਹਕੀਮਾਂ ਦਾ ਮਾਮਲਾ ਹੈਗਾ। ਜਦੋਂ ਸੀਸੀਟੀਵੀ ਸਾਹਮਣੇ ਆਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਬਿਆਨਾਂ ਦੇ ਵਿੱਚ ਕਲੈਰਿਟੀ ਨਾਲ ਲਿਖਿਆ ਜਾਂਦਾ ਕਿ ਇੱਥੇ ਆਉਣ ਜਾਣ ਵਾਲੇ ਜਾਤੀ ਸੂਚਕ ਵਰਡ ਜਿਹੜੇ ਪਰਿਵਾਰ ਨੂੰ ਹਾਈਲਾਈਟ ਕੀਤੇ ਆ ਕਿ ਬੋਲੇ ਜਾਂਦੇ ਆ, ਲੇਕਿਨ ਇਹਦੇ ਵਿੱਚ ਐਸਸੀ ਐਕਟ ਦੀ ਧਾਰਾ ਨਹੀਂ ਪੇਸ਼ ਕੀਤੀ ਜਾਂਦੀ। ਹੁਣ ਜਦੋਂ ਉਸ ਪਰਿਵਾਰ ਦੇ ਨੂੰ ਪਤਾ ਲੱਗਦਾ ਹੈ ਕਿ ਫੌਜੀ ਸਾਹਿਬ ਦੇ ਉੱਤੇ ਵੀ ਇੱਕ ਦਰਖਾਸਤ ਜਾਂਦੀ ਆ, ਫੌਜੀ ਸਾਹਿਬ ਦੇ ਉੱਤੇ ਦਰਖਾਸਤ ਜਾਂਦੀ ਆ ਕਿ ਉਸ ਦੀ ਜਿਹੜੀ ਵੋਟੀ ਦੇ ਗਹਿਣੇ ਆ ਉਹ ਚੋਰੀ ਹੋ ਗਏ ਆ। ਉਸ ਦੀ ਜਿਹੜੀ ਫੋਟੋ ਆ, ਮੈਂ ਆਪ ਜੀ ਨੂੰ ਉਹ ਵੀ ਜਨਤਕ ਕਰ ਦਿੰਦਾ, ਉਸ ਦੀ ਫੋਟੋ ਦਿਓ ਕਿ ਜਦੋਂ ਲੜਾਈ ਹੋਣ ਤੋਂ ਬਾਅਦ ਸੀਸੀਟੀਵੀ ਕੈਮਰੇ ਦੇ ਵਿੱਚ ਗਿਆਰਾਂ ਵੱਜ ਕੇ ਅਠਾਰਾਂ ਮਿੰਟ ਤੇ ਲੜਾਈ ਹੋਈ, ਸਾਡੇ ਕੋਲ ਸੀਸੀਟੀਵੀ 'ਚ ਲਾਸਟ ਗਿਆਰਾਂ ਵੱਜ ਕੇ ਅਠੱਤੀ ਮਿੰਟ ਦੇ ਉੱਤੇ ਉਸ ਦੀ ਜਦੋਂ ਵਾਈਫ ਜਾਂਦੀ, ਉਹਦੇ ਕੰਨ ਦੇ ਵਿੱਚ ਜਿਹੜੇ ਆ ਉਹ ਉਹਦੇ ਟੋਪਸ ਪਏ ਹੁੰਦੇ ਆ।
ਲਾਸਟ ਵਾਲੀ।
ਮਤਲਬ ਕਿ ਮੁਲਾਜ਼ਮ ਪੁਰਾਣੀ ਸਿਆਸਤ ਤੇ ਸ਼ੁਰੂ ਹੋ ਗਏ ਆ ਕਿ ਫੌਜੀ ਨੂੰ ਧਮਕਾਇਆ ਜਾਵੇ, ਫੌਜੀ ਨੂੰ ਡਰਾਇਆ ਜਾਵੇ, ਫੌਜੀ ਦੇ ਝੂਠਾ ਪਰਚਾ ਦਿੱਤਾ ਜਾਵੇ, ਤਾਂ ਜੋ ਫੌਜੀ ਇਸ ਰਾਜੀਨਾਮੇ ਬਾਰੇ ਪਿੱਛੇ ਆ ਸਕੇ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਲੜਾਈ ਹੋਣ ਦਾ ਕਾਰਨ ਕੀ ਸੀ?
ਲੜਾਈ ਹੋਣ ਦਾ ਰੀਜ਼ਨ ਲੜਾਈ ਹੋਣ ਦਾ ਰੀਜ਼ਨ ਹੈਗਾ ਕਿ ਫੌਜੀ ਦੇ ਪਰਿਵਾਰ ਦੇ ਨਾਲ ਪਿੱਛੇ ਇੱਕ ਘਰ ਲੱਗਦਾ, ਜਿਹੜੀ ਕਿ ਅੱਧੀ ਜਗ੍ਹਾ ਮੁਲਾਜ਼ਮ ਨੂੰ ਲੱਗਦੀ ਹੈ, ਅੱਧੀ ਇਹਨਾਂ ਨੂੰ ਲੱਗਦੀ ਹੈ।
ਗਾਲਾਂ ਕੱਢਣ ਦਾ ਕੀ ਕਾਰਨ ਸੀ?
ਉਹ ਪਰਿਵਾਰ ਫੌਜੀ ਵੱਲੋਂ ਉਸ ਜਗ੍ਹਾ ਨੂੰ ਖਰੀਦ ਲਿੱਤਾ ਜਾਂਦਾ ਹੈ, ਲੇਕਿਨ ਪੁਲਿਸ ਮੁਲਾਜ਼ਮ ਹੋਣ ਦੇ ਕਾਰਨ ਇਹਨੂੰ ਟੌਰਚਰ ਕੀਤਾ ਜਾਂਦਾ ਕਿ ਉਹ ਜਗ੍ਹਾ ਮੈਨੂੰ ਵੀ ਲੱਗਦੀ ਆ। ਲਾਸਟ ਟਾਈਮ ਜਦੋਂ ਰਾਜੀਨਾਮਾ ਹੁੰਦਾ ਪਰ ਪੁਲਿਸ ਮੁਲਾਜ਼ਮਾਂ ਵੱਲੋਂ, ਉਸ ਰਾਜੀਨਾਮੇ ਦੀ ਆਪ ਜੀ ਨੂੰ ਕਾਪੀ ਵੀ ਦਿਖਾ ਦਾਂਗਾ। ਉਸ ਰਾਜੀਨਾਮੇ ਵਿੱਚ ਜਦੋਂ ਏਸੀਪੀ ਆਪਣੇ ਇੱਥੋਂ ਦੇ ਕੋਈ ਹੈਗੇ ਆ, ਕੀ ਨਾਮ ਉਹਨਾਂ ਦਾ, ਲਖ ਲਖਵਿੰਦਰ ਸਿੰਘ ਕਲੇਰ ਜੀ, ਜਿਹੜੇ ਹੁਣ ਰੂਲਨ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਜਾਂ ਤਾਂ ਤੁਸੀਂ ਫੌਜੀ ਸਾਹਿਬ ਤੁਸੀਂ ਮਕਾਨ ਵੇਚ ਦਿਓ ਜਾਂ ਪੁਲਿਸ ਵਾਲੇ ਮੁਲਾਜ਼ਮ ਮਕਾਨ ਵੇਚ ਦੇ।
ਲਖਵਿੰਦਰ ਸਿੰਘ ਕਲੇਰ ਜੀ, ਵਿਜੇ ਕੁਮਾਰ।
ਮਤਲਬ ਕਿ ਮਸਲਾ ਇਹੀ ਪ੍ਰਾਪਰਟੀਜ਼ ਦਾ ਹੈਗਾ। ਹੁਣ ਉੱਥੇ ਜੇ ਫੌਜੀ ਨੂੰ ਟੌਰਚਰ ਕੀਤਾ ਜਾਂਦਾ, ਫੌਜੀ ਦਾ ਰਾਜੀਨਾਮੇ ਦੀ ਕਾਪੀ ਹੈ ਚੌਵੀ ਦੇ ਵਿੱਚ। ਹੁਣ ਫੇਰ ਫੌਜੀ ਸਾਹਿਬ ਨੂੰ ਬਾਰ-ਬਾਰ ਪੁਲਿਸ ਵੱਲੋਂ ਬੁਲਾਇਆ ਜਾ ਰਿਹਾ, ਝੂਠੀਆਂ ਐਮਐਲਆਰ ਬਣਾਈਆਂ ਜਾ ਰਹੀਆਂ। ਫਿਰ ਹੈਰਾਨੀਜਨਕ ਗੱਲ ਹੈਗੀ ਆ ਕਿ ਉਹਦਾ ਬੇਟਾ ਜਿਹੜਾ ਕਿ ਉਸ ਮੌਕੇ ਦੇ ਜਿਹੜਾ ਕਿ ਉਸ ਮੌਕੇ ਤੇ ਮੌਜੂਦ ਸੀ, ਜਿਸਨੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਵੇਖਿਆ, ਉਹ ਫੌਜੀ ਸਾਹਿਬ ਦੇ ਚਿਹਰੇ ਤੇ ਚਪੇੜਾਂ ਮਾਰ ਰਿਹਾ ਹੈ। ਤੇ ਉਹ ਉਸ ਤੋਂ ਬਾਅਦ ਵੀਡੀਓ ਜਿਹੜੀ ਆ, ਉਹ ਵੀ ਬਿਲਕੁਲ ਸਹੀ ਸਲਾਮਤ ਸੀ। ਹੁਣ ਮੁਲਾਜ਼ਮਾਂ ਵੱਲੋਂ ਕਿਹਾ ਜਾਂਦਾ ਕਿ ਇਹਦੀ ਫਿੰਗਰ ਟੁੱਟ ਗਈ ਆ। ਵੈਸਾ ਤਾਂ ਆਪਾਂ ਸੀਐਮਓ ਨੂੰ, ਬੋਰਡ ਨੂੰ ਦੱਸ ਦਿੱਤਾ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ, ਕਿਤੇ ਫਰੈਂਡਲੀ ਸੱਟ ਨਾ ਹੋਵੇ, ਖੁਦ ਨਾ ਲਾਈ ਜਾਵੇ। ਇਹ ਤੁਹਾਨੂੰ ਸਾਰੀਆਂ ਸੀਸੀਟੀਵੀਆਂ ਤੁਹਾਨੂੰ ਦੇ ਦਾਂਗੇ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਫੌਜੀ ਸਾਹਿਬ ਪੁਰਾਣਾ, ਇਹ, ਜਦੋਂ ਫੌਜੀ ਸਾਹਿਬ ਨਾਲ ਰਾਜੀਨਾਮਾ ਹੁੰਦਾ ਆ ਥਾਣੇ ਦੇ ਵਿੱਚ, ਉਸ ਵੇਲੇ ਵੀ ਇਸ ਮੁਲਾਜ਼ਮ ਵੱਲੋਂ ਇਹਨਾਂ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਨੌ ਦੋ ਕਿਹਾ ਗਿਆ।
ਮਾਨਸਿਕ ਤੌਰ ਤੇ ਕਮਜ਼ੋਰ ਹੈਗਾ ਉਹ ਮੁਲਾਜ਼ਮ, ਜਿਹੜਾ ਲਾਅ ਐਂਡ ਆਰਡਰ ਨੂੰ ਨਹੀਂ ਸਮਝ ਪਾ ਰਿਹਾ। ਉਹ ਇਹ ਨਹੀਂ ਸਮਝ ਪਾ ਰਿਹਾ ਕਿ ਪਰਿਵਾਰ ਦਾ ਬੜਾ ਵੱਡਾ ਜਿਗਰਾ ਹੁੰਦਾ ਆ ਇੱਕ ਆਪਣਾ ਅਹ ਆਪਣਾ ਬੱਚਾ ਜਿਹੜਾ ਫੌਜੀ ਬਣਾਉਣਾ, ਆਪਣੀ ਮਾਂ ਦਾ ਬੜਾ ਵੱਡਾ ਦਿਲ ਰੱਖਣਾ ਪੈਂਦਾ ਕਿ ਸਰਹੱਦ ਨੂੰ ਬੱਚਾ ਦੇਣਾ। ਦੇਖੋ, ਉਸ ਤੋਂ ਦੂਸਰਾ ਨਸ਼ੇ ਦਾ ਆਦੀ ਦਾ
ਪਹਿਲੇ ਵੀ ਵਰਦੀ ਪਾ ਕੇ ਮੇਰੇ ਤੇ ਗਲ ਪਿਆ ਆ ਅਧਿਕਾਰੀ ਦੇ ਸਾਹਮਣੇ, ਆਈ ਅਫਸਰ ਦੇ ਸਾਹਮਣੇ, ਇਨਕੁਆਰੀ ਅਫਸਰ ਦੇ।
ਥਾਣੇ ਦੇ ਵਿੱਚ ਗਲੇ ਪੀਤਾ ਜਾ ਰਿਹਾ। ਹਾਂ,
ਮੁਲਾਜ਼ਮ ਤੈਨਾਤ ਕਿੱਥੇ ਹੈ?
ਜੇ ਇਹ ਟ੍ਰੈਫਿਕ ਪੁਲਿਸ 'ਚ ਹੈਗਾ, ਇਹ ਟ੍ਰੈਫਿਕ ਪੁਲਿਸ 'ਚ ਤੈਨਾਤ ਹੈ। ਹੁਣ ਪੁਲਿਸ ਪ੍ਰਸ਼ਾਸਨ ਹੀ ਦੱਸੇਗਾ ਕਿੱਥੋਂ ਦਾ ਮੁਲਾਜ਼ਮ। ਤਾਂ
ਦੋ ਮੁਲ- ਹੈਗੇ ਆ ਇੱਥੇ, ਜਵਿੰਦਰ ਤੇ ਹੌਲਦਾਰ ਬਲਜਿੰਦਰ, ਦੋਨੇ ਜੀਜਾ ਸਾਲੇ।
ਜਵਿੰਦਰ ਤੇ ਹਲ-
ਕੋਈ
ਇੱਧਰ ਦੇਖ ਕੇ।
ਹਾਂਜੀ, ਇੱਕ ਐਫ ਆਈ ਆਰ ਦਰਜ ਹੋਈ ਹੈ, ਲੇਕਿਨ ਐਫ ਆਈ ਆਰ ਉਸ ਲੈਵਲ ਦੀ ਨਹੀਂ ਦਰਜ ਹੋਈ ਜਿਸ ਲੈਵਲ ਦੀ ਹੋਣੀ ਚਾਹੀਦੀ ਸੀ। ਪ੍ਰਸ਼ਾਸਨ ਕਿਤੇ ਨਾ ਕਿਤੇ ਆਪਣੇ ਮੁਲਾਜ਼ਮ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ।
ਸਾਹਮਣੇ ਦੇਖ ਕੇ।
ਪ੍ਰਸ਼ਾਸਨ ਕਿਤੇ ਨਾ ਕਿਤੇ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਫਿਰ ਜੇ ਮੁਲਾਜ਼ਮ ਨਹੀਂ ਬਚ ਪਾਉਂਦਾ ਤੇ ਫਿਰ ਆਪਣੇ ਪੁਰਾਣੇ ਤੌਰ ਤਰੀਕੇ ਕਿ ਕਿਸੇ ਨਾ ਕਿਸੇ ਆਪਣੀ ਉਂਗਲ ਤੜਵਾ ਲਓ, ਉਰ ਤੇ ਪਰਚਾ ਬਣਾ ਲਓ, ਜਾਂ ਕੋਈ ਹੋਰ ਸਿਆਸਤ ਕਰ ਦੋ, ਉਰ ਤੇ ਪਰਚਾ ਬਣਾ ਲਓ, ਝੂਠਾ ਦੱਸ ਦੋ ਮੇਰਾ ਗਹਿਣਾ ਗਵਾਚ ਗਿਆ, ਮੇਰਾ ਇਹ ਗਵਾਚ ਗਿਆ, ਤੇ ਉਰ ਤੇ ਪੁਲਿਸ ਇੱਕ ਝੂਠੀ ਐਫ ਆਈ ਆਰ ਫੌਜੀ ਸਾਹਿਬ ਤੇ ਦੇ ਕੇ ਤੇ ਉੱਤੇ ਪਰਚਾ ਨਾ ਦਰਜ ਕਰ ਦੇ। ਮੈਂ ਤੁਹਾਨੂੰ ਸਾਰੀਆਂ ਵੀਡੀਓ ਦਾ ਪੱਖ ਪੂਰਾ ਦਊਂਗਾ। ਜਿਹੜੀ ਅਸਲ ਵੀਡੀਓ ਸੀ, ਉਹ ਵੀ ਫੌਜੀ ਸਾਹਿਬ ਦਿਖਾਇਓ। ਜਿਹੜੀ ਵੀਡੀਓ ਸੀ, ਜਿਹੜਾ ਅਸਲ ਪੱਖ, ਜਿਹੜੀ ਵੀਡੀਓ ਰਿਲੀਜ਼ ਹੋਈ ਮੀਡੀਆ ਚੈਨਲ ਦੇ ਉੱਤੇ।
ਜਿਹੜੀ ਮੈਂ ਉਹ ਮਾਰ ਰਿਹਾ।
ਅਹ ਹਾਂ, ਜਦੋਂ ਤੁਹਾਨੂੰ ਕੁੱਟ ਰਿਹਾ। ਅਹ ਜਿਹੜੀ ਅਸਲ ਵੀਡੀਓ ਹੈਗੀ ਆ, ਉਹ ਵੀਡੀਓ ਦਾ ਪੂਰਾ ਪੱਖ ਦੂਸਰੇ ਪੱਖ ਤੋਂ ਵੀ ਤੁਹਾਨੂੰ ਦਿਖਾ ਦਈਏ ਕਿ ਇਹ ਉਸ ਦਿਨ ਲੜਾਈ ਹੁੰਦੀ ਆ ਤੇ ਆਪ ਮੁਲਾਜ਼ਮ ਜਾ ਕੇ ਫੌਜੀ ਸਾਹਿਬ ਦੇ ਗਲ ਪੈਂਦਾ ਆ ਤੇ ਬੜਾ ਜਿਗਰਾ ਆ।
ਮੈਂ ਤਾਂ।
ਨਹੀਂ ਤਾਂ ਫੌਜੀ ਸਾਹਿਬ ਮਾੜੇ ਤੇ ਨਹੀਂ ਹੈਗੇ ਸੀ, ਫੌਜੀ ਸਾਹਿਬ ਵੀ ਕਰ ਸਕਦੇ ਸੀ, ਲੇਕਿਨ ਉਹਨਾਂ ਨੂੰ ਪਤਾ ਸੀ ਕਿ ਮੈਂ ਇਹਨਾਂ ਨੇ ਵਰਦੀ ਪਾਈ ਆ, ਉਹਨਾਂ ਨੇ ਵਰਦੀ ਦਾ, ਪੰਜਾਬ ਪੁਲਿਸ ਦੀ ਵਰਦੀ ਦਾ ਸਤਿਕਾਰ ਕੀਤਾ। ਮੈਂ ਵੀ ਆ ਸਕਦਾ ਕਿ ਸ਼ਹਿਰ ਦੇ ਸੀਪੀ ਸਾਹਿਬ ਕੋ ਕਿ ਤੁਸੀਂ ਵੀ ਹੁਣ ਇਸ ਵਰਦੀ ਦਾ ਸਤਿਕਾਰ ਕੀਤਾ ਜਾਵੇ ਜਿਹੜੀ ਸਰਹੱਦ ਦੇ ਉੱਤੇ ਤੁਹਾਡੀ ਰੱਖਿਆ ਕਰਦੀ ਆ। ਦੇਸ਼ ਦੇ ਵਿੱਚ ਜਿਹੜੇ ਬਾਹਰ ਦੇ ਕੀਟਨਸ ਹੈਗੇ ਆ, ਉਹ ਨਹੀਂ ਦੇਸ਼ ਦੇ ਵਿੱਚ ਅੰਦਰ ਆਉਣ ਦਿੰਦੇ। ਤੁਹਾਨੂੰ ਵੀ ਇਹਨਾਂ ਦੀ ਵਰਦੀ ਦਾ ਸਤਿਕਾਰ ਕਰਨਾ ਚਾਹੀਦਾ। ਤੇ ਇਸ ਮੁਲਾਜ਼ਮ ਦੇ ਉੱਤੇ ਐਸਸੀ ਐਕਟ ਦਾ ਪਰਚਾ ਤੇ ਦੂਸਰਾ ਜਿਹੜਾ ਕਿ ਇਹਨੇ ਵਰਦੀ ਦੇ ਵਿੱਚ ਵਿੱਚ ਪਾ ਆਪਣੀ ਵਰਦੀ ਦੀ ਦੁਰਵਰਤੋਂ ਕਰਕੇ ਤੇ ਇਹਨਾਂ ਦੇ ਗਲ ਪੈ ਗਿਆ, ਉਹ ਵੀ ਜਿਹੜੀ ਇਹਦੀ ਮਾਨਸਿਕਤਾ ਚੈੱਕ ਕਰਾਉਣੀ ਚਾਹੀਦੀ, ਇਹਨੂੰ ਤੁਰੰਤ ਤੌਰ ਦੇ ਉੱਤੇ ਸਸਪੈਂਡ ਕਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਇਹ ਜਿਹੜਾ ਪਰਿਵਾਰ ਹੈਗਾ ਫੌਜੀ।